ਮੇਰਾ ਨਾਮ ਅਰਸ਼ਦੀਪ ਸਿੰਘ ਹੈ।
ਤੇ ਕਿਹੜੀ ਜਗ੍ਹਾ ਤੋਂ ਜੀ?
ਮੈਂ ਪਿੰਡ ਰਸੂਲਪੁਰ ਸੈਂਚਾ ਅੱਡਾ ਤੋਂ ਰਹਿਣ ਵਾਲਾ ਵਾਸੀ ਹਾਂ।
ਤੇ ਕਿਹੜੇ ਸਕੂਲ 'ਚ ਆਪਾਂ ਸਟੱਡੀ ਕੀਤੀ ਪਹਿਲਾਂ?
ਮੈਂ ਆਪਣੇ ਸਰਕਾਰੀ ਸਕੂਲ ਅੱਜੋਵਾਲ।
ਤੇ ਹੁਣ ਆਪਣੀ ਜਿਹੜੀ ਸਿਲੈਕਸ਼ਨ ਹੋਈ ਆ, ਕਿੱਥੇ ਹੋਈ ਹੈ?
ਉਹ ਮੇਰੀ ਇੰਡੀਅਨ ਆਰਮੀ agniveer ਚ ਹੋਈ ਆ ਤੇ ਮੇਰੀ ਪੰਜਾਬ ਰੈਜੀਮੈਂਟ ਪਈ ਆ, ਹਾਂਜੀ।
ਕਿੰਨੀ ਕੁ ਮਿਹਨਤ ਕਰਨੀ ਪਈ ਸਾਨੂੰ ਇਸ ਕੰਮ ਲਈ?
ਮੈਂ ਸਾਰੀ ਮਿਹਨਤ ਆਪਣੇ ਇੱਥੇ ਆਪਣੇ ਸੈਨਿਕ ਭਲਾਈ ਇੰਸਟੀਚਿਊਟ ਵਿੱਚ ਕੀਤੀ ਆ। ਪਹਿਲਾਂ ਮੈਂ ਇੱਥੇ ਤਿਆਰੀ ਕੀਤੀ ਆਪਣੇ ਰਿਟਨ ਐਗਜ਼ਾਮ ਦੀ, ਉਸ ਤੋਂ ਬਾਅਦ ਮੈਂ ਆਪਣੀ ਦੌੜਾਂ ਦੀ ਅਹ ਜਿਹੜੀ ਫਿਜ਼ੀਕਲ ਵਾਸਤੇ ਆਪਣੀ ਤਿਆਰੀ ਕੀਤੀ ਆ। ਸਰ ਸਭ ਸਭ ਕੁਝ ਦੱਸਦੇ ਆ ਜਿਹਦਾ ਮਤਲਬ ਕਿ
ਤੇ ਕਿਹਦਾ ਸਹਿਯੋਗ ਇਹਦੇ ਵਿੱਚ ਸਭ ਤੋਂ ਵੱਧ ਰਿਹਾ ਤੁਹਾਨੂੰ?
ਸਾਡੇ ਜਿਹੜੇ ਕਰਾਉਂਦੇ ਆ ਟੀਚਰਸ ਤੇ ਜਿਹੜੇ ਆਪਣੇ ਸਰ ਨੇ, ਪੀਟੀ ਸਰ, ਉਹਨਾਂ ਨੇ ਸਾਨੂੰ ਬਹੁਤ ਸਾਥ ਦਿੱਤਾ, ਉਹਨਾਂ ਨੇ ਸਾਡੀ ਤਿਆਰੀ ਕਰਾਈ ਪੂਰੀ।
ਇੱਕ ਦੇਖਿਆ ਜਾਂਦਾ ਵੀ ਅੱਜ ਕੱਲ੍ਹ ਦਾ ਜਿਹੜਾ ਯੂਥ ਆ, ਮੋਬਾਈਲਾਂ ਵਿੱਚ ਜਾਂ ਨਸ਼ਿਆਂ ਵਿੱਚ ਲੱਗਾ ਹੈ, ਪਰ ਤੁਸੀਂ ਜਿਹੜਾ ਆ ਆਰਮੀ ਦੇ ਵਿੱਚ ਸਿਲੈਕਟ ਹੋਏ ਹੋ।
ਹਾਂਜੀ।
ਕਿੱਦਾਂ ਦਾ ਲੱਗਦਾ ਤੁਹਾਨੂੰ ਇਸ ਚੀਜ਼ ਦਾ?
ਬਹੁਤ ਵਧੀਆ ਲੱਗਦਾ ਜੀ। ਸਾਡੇ ਘਰਦਿਆਂ ਨੂੰ ਸਾਡੇ ਤੇ ਬਹੁਤ ਮਾਣ ਆ ਜੀ, ਪਿੰਡ ਵਾਸੀਆਂ ਨੂੰ ਬਹੁਤ ਮਾਣ ਆ ਸਾਡੇ ਤੇ। ਹਾਂਜੀ, ਤੇ ਬਹੁਤ ਵਧੀਆ।
ਬਾਕੀਆਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਬਾਕੀ ਉਹਨਾਂ ਕਹਿੰਦੇ ਜੀ ਸਾਰੇ ਹੁਣ ਭਰਤੀ ਵਧੀਆ ਆ, ਅੱਗੇ ਬਹੁਤ ਪਲੇਟਫਾਰਮ ਆ ਅੱਗੇ ਭਰਤੀਆਂ ਵਾਸਤੇ, agniveer ਹੋ ਗਿਆ, ਐਸਐਸਸੀ ਜੀਡੀ, ਬੀਐਸਐਫ ਔਰ ਬਹੁਤ ਸਾਰੇ ਆਈਟੀਬੀਪੀ ਵੀ ਹੈਗੇ ਆ, ਪੰਜਾਬ ਪੁਲਿਸ, ਬਹੁਤ ਪਾਸੇ ਹੈਗਾ ਜੀ ਮਤਲਬ।
ਜਿੱਦਾਂ ਤੁਸੀਂ ਦੱਸਿਆ ਪਹਿਲਾਂ ਰਿਟਨ ਜਿਹੜੇ ਟੈਸਟ ਹੋਏ ਆ, ਉਹ ਵੀ ਕਾਫੀ ਔਖਾ ਹੁੰਦਾ ਸਟੱਡੀ ਦੇ ਦੌਰਾਨ ਪਾਸ ਕਰਨਾ ਟੈਸਟ।
ਹਾਂਜੀ। ਹਾਂਜੀ, ਹਾਂਜੀ ਸਰ।
ਜਿਹੜਾ ਫਿਜ਼ੀਕਲ ਟੈਸਟ ਜਿਹੜਾ ਪਾਸ ਕਰਨਾ, ਉਹਦੇ ਬਾਰੇ?
ਸਰ, ਫਿਜ਼ੀਕਲ ਟੈਸਟ ਹੁਣ ਪਰ ਬਾਅਦ ਚ ਹੁੰਦਾ ਹੈ, ਪਹਿਲਾਂ ਰਿਟਨ ਐਗਜ਼ਾਮ ਹੁੰਦਾ ਹੈ। ਰਿਟਨ ਐਗਜ਼ਾਮ ਦੀ ਤਿਆਰੀ ਤਾਂ ਬਹੁਤ ਵਧੀਆ ਕਰਾਉਂਦੇ ਇੱਥੇ, ਫਿਰ ਉਸ ਤੋਂ ਬਾਅਦ ਫਿਜ਼ੀਕਲ ਦੀ ਬਹੁਤ ਵਧੀਆ ਤਿਆਰੀ ਹੁੰਦੀ ਹੈ ਇੱਥੇ। ਸਰ ਵਧੀਆ ਕਰਾਉਂਦੇ ਆ ਜੀ।
ਘਰ ਵਿੱਚ ਕੌਣ ਕੌਣ ਹੈਗਾ ਤੁਹਾਡੇ?
ਘਰ ਵਿੱਚ ਮੇਰੇ ਜੀ ਭਰਾ ਆ, ਮੇਰੀ ਭੈਣ ਆ ਤੇ ਮੇਰੇ ਮਦਰ ਆ। ਮੇਰੇ ਫਾਦਰ ਦੀ ਡੈਥ ਹੋ ਗਈ ਆ ਜੀ। ਹਾਂਜੀ।
ਘਰਦਿਆਂ ਨੂੰ ਕਿੰਨੀ ਕੁ ਖੁਸ਼ੀ ਹੋਈ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਸਿਲੈਕਸ਼ਨ ਹੋਈ ਆ?
ਘਰਦਿਆਂ ਨੂੰ ਜੀ ਬਹੁਤ ਬਹੁਤ ਖੁਸ਼ੀ ਹੋਈ ਜੀ। ਹਾਂਜੀ, ਪਿੰਡ ਵਾਲਿਆਂ ਨੂੰ।
ਜੀ ਭਾਜੀ, ਕੀ ਨਾਮ?
ਮੇਰਾ ਨਾਮ ਸਾਹਿਬਜੋਤ ਸਿੰਘ ਹੈ।
ਤੇ ਕਿਹੜੇ ਪਿੰਡ ਤੋਂ ਜੀ?
ਮੈਂ ਚੱਕ ਹਸਨ ਦਸੂਹਾ।
ਤੇ ਕਿਹੜੇ ਸਕੂਲ ਤੋਂ ਸਟੱਡੀ ਪਹਿਲਾਂ ਕੀਤੀ ਹੈ?
ਮੈਂ ਸਰਕਾਰੀ ਸਕੂਲੇ ਸਗਰਾ ਕੀਤੀ। ਬਾਏ ਇੰਡੀਅਨ ਆਰਮੀ ਜੀਡੀ ਵਿੱਚ, Punjab regiment.
ਤੇ ਹੁਣ ਆਪਣੀ ਸਿਲੈਕਸ਼ਨ ਕਾਹਦੇ ਵਿੱਚ ਹੋਈ ਹੈ? Indian army Indian army ਦੇ ਵਿੱਚ ਸਿਲੈਕਸ਼ਨ ਹੋਈ ਹੈ। ਕਿੱਦਾਂ ਦਾ, ਪਹਿਲਾਂ ਤਾਂ ਦੱਸੋ ਕਿੱਦਾਂ ਦਾ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਲੱਗਣ ਡਿਆ।
ਕਿੰਨੀ ਕੁ ਇਹਦੇ ਲਈ ਮਿਹਨਤ ਕਿੰਨੀ ਕੁ ਕਰਨੀ ਪਈ ਤੁਹਾਨੂੰ?
ਮਿਹਨਤ ਕਾਫੀ ਕਰਨੀ ਪਈ ਸਾਨੂੰ। ਸਰ ਨੇ ਵੀ ਸਾਡਾ ਬਹੁਤ ਸਾਥ ਦਿੱਤਾ ਤੇ ਸਟਾਫ ਨੇ ਵੀ ਪੂਰਾ ਸਾਥ ਦਿੱਤਾ ਸਾਡਾ।
ਜਿੱਦਾਂ ਫਰੈਂਡ ਸਰਕਲ ਦਾ ਜਾਂ ਘਰਦਿਆਂ ਦਾ ਕਿੰਨਾ ਕੁ ਸਹਿਯੋਗ ਸੀ ਵਿੱਚ?
ਸਾਰਿਆਂ ਦਾ ਸਹਿਯੋਗ ਪੂਰਾ ਪੂਰਾ ਸੀਗਾ ਤੇ ਸਾਰਿਆਂ ਨੇ ਸਾਥ ਪੂਰਾ ਪੂਰਾ ਦਿੱਤਾ ਨਾਲ, ਸਾਰੇ ਖੁਸ਼ ਨੇ ਹੁਣ।
ਯੂਥ ਨੂੰ ਕੀ ਕਹਿਣਾ ਚਾਹੁੰਦੇ?
ਯੂਥ ਨੂੰ ਇਹੀ ਕਹਿਣਾ ਚਾਹਾਂਗਾ ਕਿ ਨਸ਼ਿਆਂ ਵੱਲ ਨਾ ਨਾ ਜਾਇਆ ਜਾਏ ਤੇ ਇਹੀ ਆਰਮੀ ਆਰਮੀ ਜਾਂ ਵਗੈਰਾ ਵਿੱਚ ਹੋਇਆ ਜਾਏ।
ਤੇ ਤੁਹਾਨੂੰ ਪਤਾ ਲੱਗਾ ਵੀ ਤੁਹਾਡੀ ਸਿਲੈਕਸ਼ਨ ਹੋਈ ਆ ਤੇ ਕਿੱਦਾਂ ਦਾ ਤੁਹਾਡਾ ਸਭ ਤੋਂ ਪਹਿਲਾਂ ਕਿੱਦਾਂ ਦਾ ਮਹਿਸੂਸ ਹੋਇਆ ਤੁਹਾਨੂੰ? ਕਿਹਨੂੰ ਦੱਸਿਆ ਤੁਸੀਂ ਸਭ ਤੋਂ ਪਹਿਲਾਂ?
ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਘਰਦਿਆਂ ਨੂੰ ਦੱਸਿਆ ਸੀਗਾ, ਪਾਪਾ ਨੂੰ ਦੱਸਿਆ ਸਭ ਤੋਂ ਪਹਿਲਾਂ ਤੇ ਬਹੁਤ ਖੁਸ਼ੀ ਹੋਈ ਉਹਨਾਂ ਨੂੰ ਵੀ, ਮੈਨੂੰ ਵੀ ਖੁਸ਼ੀ ਹੋਈ, ਮੰਮਾ ਨੂੰ ਵੀ ਖੁਸ਼ੀ ਹੋਈ, ਸਾਰਿਆਂ ਨੂੰ ਖੁਸ਼ੀ ਅਹ ਖੁਸ਼ੀ ਹੋਈ।
ਦੀ ਜਿਹੜੀ ਹੋਈ ਹੈ, ਉਹਦੇ ਬਾਰੇ ਵੀ ਦੋ ਸ਼ਬਦ ਕਹੋ।
ਹਾਂ, ਇਹਦੇ ਨਾਲ ਹੀ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਅਸੀਂ ਸਿਵਲ ਐਡਮਿਨਿਸਟ੍ਰੇਸ਼ਨ ਦੇ ਬਹੁਤ ਸਹਿਯੋਗ ਦੇ ਨਾਲ ਅਸੀਂ ਬੱਚਿਆਂ ਨੂੰ ਆਰਮੀ ਦੇ ਵਿੱਚ ਜਾਣ ਲਈ ਕਾਫੀ ਅਸੀਂ ਐਨਕਰੇਜ ਕਰ ਰਹੇ ਹਾਂ। ਅਸੀਂ ਕਾਫੀ ਟ੍ਰੇਨਿੰਗ ਕਰਾਈ ਸੀ। ਪਹਿਲਾਂ ਜ਼ਿਲ੍ਹਾ ਰੋਜ਼ਗਾਰ ਦਫ਼ਤਰ ਦੇ ਵਿੱਚ ਰਿਟਨ ਟੈਸਟ ਦੀ ਟ੍ਰੇਨਿੰਗ ਕਰਾਈ, ਉਹਦਾ ਰਿਜ਼ਲਟ ਵੀ ਕਾਫੀ ਅੱਛਾ ਰਿਹਾ, ਤਕਰੀਬਨ ਪੰਜਾਹ ਪਰਸੈਂਟ ਬੱਚੇ ਸਾਡੇ ਕਲੀਅਰ ਕਰ ਗਏ ਸੀ। ਉਹ ਤੋਂ ਬਾਅਦ ਲਾਜਵੰਤੀ ਸਟੇਡੀਅਮ ਔਰ ਇਸੇ ਤਰ੍ਹਾਂ ਹੀ ਅਸੀਂ ਦਸੂਹਾ ਔਰ ਮੁਕੇਰੀਆਂ ਔਰ ਜੋ ਸੀ ਪਾਈਟ ਸੈਂਟਰ ਹੈ ਤਲਵਾੜਾ, ਇਹ ਸਾਰੀ ਜਗ੍ਹਾ ਦੇ ਉੱਪਰ ਟ੍ਰੇਨਿੰਗ ਕਰਾਈ ਸੀ।
ਔਰ ਓਵਰਆਲ ਸਾਡੇ ਚੌਦਾਂ ਬੱਚਿਆਂ ਦੀ ਮੇਰੇ ਕੋਲ ਕਨਫਰਮੇਸ਼ਨ ਆ ਗਈ ਹੈ। ਅਜੇ ਇੱਕ ਲਿਸਟ ਕੱਲ ਵੀ ਆਈ ਹੈ, ਉਹਨਾਂ ਦੀ ਹੋਰ ਕਨਫਰਮੇਸ਼ਨ ਅਜੇ ਪਤਾ ਲੱਗਣਾ ਸਾਨੂੰ। ਮੇਰਾ ਖਿਆਲ ਹੈ ਕਿ ਸਾਡੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚੋਂ ਘੱਟ ਤੋਂ ਘੱਟ ਵੀਹ ਬੱਚਿਆਂ ਦੀ ਇਸ ਵਾਰ ਸਿਲੈਕਸ਼ਨ ਹੋ ਗਈ ਹੈ। ਉਹਨਾਂ ਦੇ ਵਿੱਚੋਂ ਚਾਰ ਬੱਚੇ ਅੱਜ ਆਏ ਵੀ ਸੀ ਸਵੇਰੇ, ਉਹ ਐਡੀਸ਼ਨਲ ਡੀਸੀ ਮੈਡਮ ਨੂੰ ਵੀ ਮਿਲੇ ਸੀ। ਦੋ ਬੱਚੇ ਹੁਣ ਸਾਡੇ ਨਾਲ ਵੀ ਨੇ ਔਰ ਸਾਨੂੰ ਬੜੀ ਖੁਸ਼ੀ ਹੈ। ਇਹਨਾਂ ਬੱਚਿਆਂ ਨੂੰ ਸਾਡੀ ਬਹੁਤ ਬਹੁਤ ਸ਼ੁਭਕਾਮਨਾ, ਬਹੁਤ ਬਹੁਤ ਵਧਾਈ। ਸਾਨੂੰ ਯਕੀਨ ਹੈ ਕਿ ਜਿਸ ਤਰ੍ਹਾਂ ਹੁਸ਼ਿਆਰਪੁਰ ਦਾ ਬਹੁਤ ਫਸਟ ਵਰਲਡ ਵਾਰ ਔਨਵਰਡ ਬਹੁਤ ਸਾਡੇ ਸਾਲੇ ਸੈਨਿਕ, ਹਰ ਪਰਿਵਾਰ ਦੇ ਵਿੱਚੋਂ ਕੋਈ ਨਾ ਕੋਈ ਸੈਨਿਕ ਜੋ ਹੈ ਹੈ ਇਹ ਬੱਚੇ ਵੀ ਉਸ ਜੋ ਪਰੰਪਰਾ ਹੈ ਉਹਨੂੰ ਅੱਗੇ ਕਾਇਮ ਰੱਖਣਗੇ ਔਰ ਦੇਸ਼ ਦੀ ਜੋ ਆਨ ਬਾਨ ਸ਼ਾਨ ਲਈ ਹੈ, ਉਹ ਹਰ ਜੋ ਹੈ ਅ, ਪੂਰਾ ਆਪਣੀ ਮਿਹਨਤ ਦੇ ਨਾਲ ਆਪਣਾ ਕੰਮ ਕਰਨਗੇ।
ਸਰ, ਬਾਕੀ ਬੱਚਿਆਂ ਲਈ ਜਾਂ ਪੇਰੈਂਟਸ ਲਈ ਜਾਂ ਸਮਾਜ ਲਈ ਕੀ ਆਪਣਾ ਸੁਨੇਹਾ ਜੀ?
ਅਸੀਂ ਬਾਕੀ ਪੇਰੈਂਟਸ ਨੂੰ ਵੀ ਦੱਸਣਾ ਚਾਹੁੰਦੇ ਹਾਂ ਕਿ ਬਹੁਤ ਹੀ ਆਰਮੀ ਦੀ ਜੋ ਜੌਬ ਹੈ, ਬੜੀ ਅੱਛੀ ਜੌਬ ਹੈ। ਅਸੀਂ ਚਾਹੇ ਕੋਈ ਆਫੀਸਰਸ ਬਣਨਾ ਚਾਹੁੰਦੇ ਆ ਜਾਂ ਕੋਈ ਆਰਮੀ ਦੇ ਵਿੱਚ ਐਜ਼ ਅਗਨੀਵੀਰ ਜਾਣਾ ਚਾਹੁੰਦੇ ਆ, ਅਸੀਂ ਪੂਰੀ ਜੋ ਹੈ ਜ਼ਿਲ੍ਹਾ ਸੈਨਿਕ ਭਲਾਈ ਦਫ਼ਤਰ ਤੋਂ ਔਰ ਬਾਕੀ ਸਾਡੀ ਜੋ ਰਿਟਾਇਰਡ ਆਫੀਸਰ ਐਸੋਸੀਏਸ਼ਨ ਹੈ, ਸਿਵਲ ਐਡਮਿਨਿਸਟ੍ਰੇਸ਼ਨ, ਸਾਡਾ ਪੂਰਾ ਸਹਿਯੋਗ ਹੈ। ਹੁਣ ਅਸੀਂ ਅਗਲੀ ਟ੍ਰੇਨਿੰਗ ਲਈ, ਜੋ ਅਗਨੀਵੀਰ ਲਈ ਟ੍ਰੇਨਿੰਗ ਹੈ, ਹੁਣ ਤੋਂ ਹੀ ਅਸੀਂ ਉਹਦੀ ਜੋ ਹੈ ਤਿਆਰੀ ਸ਼ੁਰੂ ਕਰ ਦਿੱਤੀ ਹੈ। ਸਕੂਲਾਂ ਦੇ ਸਟੂਡੈਂਟਸ ਲਈ ਔਰ ਪੇਰੈਂਟਸ ਲਈ ਮੇਰੀ ਸਾਰਿਆਂ ਨੂੰ ਰਿਕੁਐਸਟ ਹੈ ਕਿ ਉਹ ਸਾਡੇ ਨਾਲ ਜੋ ਹੈ ਤਾਲਮੇਲ ਕਰਨ, ਸਾਡੇ ਨਾਲ ਸਹਿ- ਸਹਿਯੋਗ ਕਰਨ ਔਰ ਅਸੀਂ ਹੁਣ ਤੋਂ ਹੀ ਉਹਨਾਂ ਨੂੰ ਕੁਛ ਇੱਕ ਰਿਟਨ ਕਲਾਸਿਸ, ਪਹਿਲਾਂ ਉਹਨਾਂ ਨੂੰ ਅਸੀਂ ਫਾਰਮ ਭਰਨੇ ਦੀ ਅਸੀਂ ਹੈਲਪ ਕਰਾਂਗੇ, ਕਿਉਂਕਿ ਫਾਰਮ ਭਰਨਾ, ਸਹੀ ਫਾਰਮ ਭਰਨਾ ਬਹੁਤ ਜ਼ਰੂਰੀ ਹੁੰਦਾ। ਫਿਰ ਅਸੀਂ ਰਿਟਨ ਟੈਸਟ ਦੀ ਟ੍ਰੇਨਿੰਗ ਕਰਾਵਾਂਗੇ ਔਰ ਅਸੀਂ ਆਨਲਾਈਨ ਟ੍ਰੇਨਿੰਗ ਵੀ ਆਰਗੇਨਾਈਜ਼ ਕਰਾਂਗੇ। ਉਹ ਤੋਂ ਬਾਅਦ ਫਿਜ਼ੀਕਲ ਟੈਸਟ ਦੀ ਟ੍ਰੇਨਿੰਗ ਵੀ ਕਰਾਵਾਂਗੇ। ਹਰ ਚੀਜ਼ ਦੀ ਅਸੀਂ ਟ੍ਰੇਨਿੰਗ ਕਰਾਵਾਂਗੇ। ਉਹਨਾਂ ਦਾ ਅਸੀਂ ਫ੍ਰੀ ਦੇ ਵਿੱਚ ਮੈਡੀਕਲ ਚੈੱਕਅਪ ਵਗੈਰਾ ਵੀ ਕਰਾਵਾਂਗੇ, ਤਾਂ ਕਿ ਆਪਣੇ ਜ਼ਿਲ੍ਹੇ ਦੇ ਬਹੁਤ ਸਾਰੇ ਜੋ ਬੱਚੇ ਹੈ ਉਹ ਆਰਮੀ, ਨੇਵੀ, ਏਅਰ ਫੋਰਸ ਦੇ ਵਿੱਚ ਜਾ ਸਕਣ।
ਸਰ, ਜੇ ਕੋਈ ਟ੍ਰੇਨਿੰਗ ਲੈਣ ਦਾ ਚਾਹਵਾਨ ਹੋਵੇ, ਕਿੱਥੇ ਸੰਪਰਕ ਕਰੇ ਜੀ ਉਹ?
ਉਹ ਸਿੱਧਾ ਸੈਨਿਕ ਭਲਾਈ ਦਫ਼ਤਰ ਆ ਕੇ ਕੰਟੈਕਟ ਕਰ ਸਕਦੇ ਆ, ਮੈਨੂੰ ਪਰਸਨਲ ਤੌਰ ਤੇ ਕੰਟੈਕਟ ਕਰ ਸਕਦੇ ਆ। ਮੇਰਾ ਫੋਨ ਨੰਬਰ ਹੈ ਅੱਠ ਨੌਂ ਛੇ ਅੱਠ ਚਾਰ ਛੇ ਜ਼ੀਰੋ ਇੱਕ ਤਿੰਨ ਇੱਕ।